हल्का Rajpura के विधायक Hardial Singh Kamboj ने पुराना Rajpura के वार्ड नंबर 2 व 28 में दोनों वार्डों के लोगों की दिक्कत को देखते हुए 40 लाख रुपए की लागत के साथ सीवरेज लाइन व सड़क के काम की शुरुआत की। विधायक Hardial Singh Kamboj ने अपनी टीम ब्लॉक कांग्रेस प्रधान नरेंद्र शास्त्री, एडवोकेट राकेश मेहता, अनिल कुमार टन्नी व योगेश गोल्डी के साथ विशेष तौर पर शिरकत की। इस अवसर पर वार्ड निवासियों ने सरदार कंबोज को अपनी मुश्किलों के बारे में अवगत करवाया। इस दौरान कंबोज ने कमेटी के अफसरों को जल्द लोगों को आ रही दिक्कतों को हल करने के लिए कहा। Hardial Singh Kamboj ने बताया कि हलके Rajpura के विकास के लिए पंजाब सरकार की ओर से 20 करोड़ रुपए जारी हो चुके हैं और 32 करोड़ रुपए आने वाले महीनों में जारी हो जाएंगे। Rajpura के इलाके का विकास अप्रैल महीने से जोरों शोरों पर शुरू हो जाएगा। इस अवसर पर विधायक Hardial Singh Kamboj ने पत्रकारों से बात करते हुए कहा कि
ਅੱਜ ਵਾਰਡ ਨੰਬਰ 28 ਦੇ ਜਿਹੜੀਆਂ ਕੁਛ ਸਟਰੀਟਸ ਰਹਿ ਗਈਆਂ ਸੀ, ਪਹਿਲਾਂ ਕਿਸੇ ਸਮੇਂ ਵੀ ਨਹੀਂ ਬਣ ਪਾਈਆਂ, ਉਹਨਾਂ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ, ਲਗਭਗ 20 ਲੱਖ ਰੁਪਏ ਦਾ ਜਿਹੜਾ ਕੰਮ ਹੈ ਇਹਦੀ ਅੱਜ ਸ਼ੁਰੂਆਤ ਕੀਤੀ ਹੈ, ਜਿਹੜਾ ਜਲਦੀ ਤੋਂ ਜਲਦੀ ਬਣ ਕੇ ਤਿਆਰ ਹੋ ਜਾਏਗਾ। ਮੈਂ ਜਿਵੇਂ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਜਿਹੜੇ ਇਲਾਕਿਆਂ ਦੇ ਵਿੱਚ ਕੰਮ ਨਹੀਂ ਹੋਇਆ ਹੁਣ ਤੱਕ, ਉਹਨਾਂ ਨੂੰ ਪਹਿਲ ਦਿੱਤੀ ਜਾਏਗੀ। ਦੇਖੋ, ਕਮੇਟੀ ਪਹਿਲਾਂ ਬੀਜੇਪੀ ਅਕਾਲੀ ਦਲ ਦੇ ਹੱਥ ਸੀ ਅਤੇ ਬਹੁਤ ਮਾੜੀ ਦਸ਼ਾ ਉਹਨਾਂ ਨੇ ਕੀਤੀ ਹੋਈ ਸੀ। ਉਹਨਾਂ ਦਾ ਕੰਮ ਸੀ ਸਿਰਫ ਖਾਣਾ। ਪਰ ਜਿਸ ਦਿਨ ਤੋਂ ਸਾਡੇ ਹੱਥ 'ਚ ਕਮੇਟੀ ਆਈ ਆ, ਲਈ ਹੈ ਜਿਸ ਦਿਨ, ਉਸ ਦਿਨ 1.5 ਲੱਖ ਰੁਪਇਆ ਕਮੇਟੀ ਦਾ ਕੋਲ ਸੀ। ਅੱਜ ਮੈਂ ਇਹ ਕਹਿ ਸਕਦਾ ਕਿ ਐਡੇ ਵੱਡੇ ਪੈਮਾਨੇ ਤੇ ਡੇਲੀ ਕੰਮ ਵੀ ਹੋ ਰਹੇ ਆ, ਇਹਦੇ ਬਾਵਜੂਦ ਵੀ ਸਾਡੇ ਕੋਲ ਜਿਹੜੀ ਅੱਜ ਕਮੇਟੀ ਦੇ ਕੋਲ ਦੀ ਮਾਲੀ ਪੋਜੀਸ਼ਨ ਕੋਈ ਬੁਰੀ ਨਹੀਂ ਹੈ, ਚੰਗੀ ਹੈ। 4 ਕਰੋੜ ਰੁਪਏ ਦੇ ਨੇੜੇ ਕਮੇਟੀ ਦੇ ਕੋਲ ਪਿਆ ਅਤੇ ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਹੋਏਗੀ ਕਿ ਉਹ ਏਰੀਏ ਇਨਕਲੂਡਿੰਗ ਸਲਮ ਕਲੋਨੀਜ਼ ਤੇ ਇੱਧਰ ਪੀਣ ਵਾਲੇ ਪਾਣੀ ਦਾ, ਸੀਵਰੇਜ ਦਾ, ਰੋਡਸ ਗਲੀ ਦਾ, ਰੋਡ ਗਲੀਆਂ ਬਣਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਕੰਮਕਾਰ ਆ ਉਹ ਜਿਹੜੇ ਕਰਾਏ ਜਾਣਗੇ। ਸੋ ਮੈਂ ਜਿਹੜਾ ਇਹ ਸ਼ੁਰੂਆਤ ਕੀਤੀ ਹੈ, ਮੈਨੂੰ ਖੁਸ਼ੀ ਆ। ਕੱਲ੍ਹ ਹੀ maharani parneet kaur ਜੀ Rajpura ਵਿਖੇ ਆਏ ਆ। ਮੈਂ ਹੁਣ ਕਈ ਪਿੰਡਾਂ ਦੇ ਵਿੱਚ ਜਾ ਕੇ ਆਇਆ, ਬੜੀ ਖੁਸ਼ੀ ਦੀ ਲਹਿਰ ਆ ਪਿੰਡਾਂ ਦੇ ਅੰਦਰ ਕਿ ਜਿਹੜਾ ਕਹਿੰਦੇ ਪੀਣ ਵਾਲੇ ਪਾਣੀ ਦਾ ਪ੍ਰੋਜੈਕਟ ਤੁਸੀਂ ਲੈ ਕੇ ਆਏ ਆ, ਕਦੇ ਸੋਚਿਆ ਨਹੀਂ ਸੀ ਜਾ ਸਕਦਾ।
125 ਕਰੋੜ ਰੁਪਏ ਦਾ ਪ੍ਰੋਜੈਕਟ ਆ ਜਿਹੜਾ ਮੇਰੇ ਇਲਾਕੇ ਦੇ ਸਾਰੇ ਪਿੰਡਾਂ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮਿਲੇਗਾ ਔਰ ਜਿਹਦੀ ਇਲਾਕੇ ਦੇ ਅੰਦਰ ਬਹੁਤ ਵੱਡੀ ਚਰਚਾ। ਅੱਜ ਮੈਨੂੰ ਪਟਿਆਲੇ ਤੋਂ ਵੀ ਕਈ ਫੋਨ ਆਏ ਆ ਵੀ ਐਡਾ ਵੱਡਾ ਜਿਹੜਾ ਪ੍ਰੋਜੈਕਟ ਤੁਸੀਂ ਪਾਸ ਕਰਾ ਕੇ ਲਿਆਏ ਆ ਇਹ। ਸੋ ਇਹਦੇ ਲਈ ਮੈਨੂੰ ਕੈਪਟਨ ਅਮਰਿੰਦਰ ਸਿੰਘ ਜੀ ਨੇ ਬੜਾ ਜਿਹੜਾ ਹੈ ਸਾਡਾ ਸਾਥ ਦਿੱਤਾ ਅਤੇ ਪੰਜਾਬ ਸਰਕਾਰ ਦੇ ਕਈ ਉੱਚ ਅਧਿਕਾਰੀ ਨੇ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਤਾਂ ਜਾ ਕੇ ਕਈ ਦਿੱਲੀ ਦੇ ਵੀ ਮੇਰੇ ਚੱਕਰ ਲੱਗੇ ਆ, ਤਾਂ ਜਾ ਕੇ ਪ੍ਰੋਜੈਕਟ ਪਾਸ ਹੋਇਆ ਅਤੇ ਇੱਕ ਵਰ੍ਹੇ ਦੇ ਅੰਦਰ ਅੰਦਰ ਇਹ ਜਿਹੜਾ 125 ਕਰੋੜ ਰੁਪਇਆ ਪੂਰੇ ਪਿੰਡਾਂ 'ਚ ਲੱਗ ਕੇ ਪੀਣ ਵਾਲਾ ਪਾਣੀ ਜਿਹੜਾ ਦਿੱਤਾ ਜਾਏਗਾ, ਜਿਸ ਤਰੀਕੇ ਦੇ ਨਾਲ ਅਸੀਂ Rajpura ਸ਼ਹਿਰ ਦੇ ਅੰਦਰ ਅਸੀਂ ਦੇਣ ਲੱਗੇ ਹਾਂ। ਹੋਰ ਵੀ ਬੜੇ ਵਿਕਾਸ ਕੰਮਾਂ ਦੇ ਜਿਹੜੇ ਹੋਣਗੇ ਤੇ ਇੱਥੇ ਪੁਰਾਣੇ ਰਾਜਪੁਰੇ ਦੇ ਅੰਦਰ ਇੱਕ ਸਾਡੀ ਜ਼ਿਮੀਂਦਾਰਾ ਜੋ ਸਾਡੀ ਸੁਸਾਇਟੀ ਹੈ, ਉਹਨਾਂ ਦੀ ਜ਼ਮੀਨ ਪਈ ਹੈ ਇੱਥੇ। ਮੈਂ ਪਹਿਲਾਂ ਵੱਡਾ ਸਟੇਡੀਅਮ ਦੀ ਸਾਰੀ 400 ਮੀਟਰ ਦਾ ਟਰੈਕ ਬਣਾਉਣਾ ਚਾਹੁੰਦਾ ਸੀ, ਪਰ ਉਹ ਸਾਡੇ ਕੋਲ ਲੈਂਡ ਜਿਹੜੀ ਵਿਡਥ ਆ ਉਹ ਘੱਟ ਗਈ ਆ। ਪਰ ਫਿਰ ਵੀ ਵੀ ਆਰ ਟਰਾਈਂਗ ਕਿ ਉੱਥੇ ਸਟੇਡੀਅਮ ਬਣੇ ਵਧੀਆ ਤਰੀਕੇ ਦੇ ਨਾਲ। ਉਹ ਵੀ ਮੈਂ ਉਹਦਾ ਨਕਸ਼ੇ ਵਗੈਰਾ ਤਿਆਰ ਕਰਾ ਕੇ ਉਹਨੂੰ ਥੋੜ੍ਹੇ ਸਮੇਂ ਤੋਂ ਬਾਅਦ ਜਿਹੜਾ ਅਸੀਂ ਉਹਦੀ ਸ਼ੁਰੂਆਤ ਅਸੀਂ ਕਰਾਂਗੇ। ਕੋਈ ਕੰਮ ਅਧੂਰੇ ਨਹੀਂ ਛੱਡਾਂਗੇ ਤੇ ਸਾਰੇ ਕੰਮ ਜਿਹੜੇ ਹੈਗੇ ਉਹ ਪਹਿਲ ਦੇ ਆਧਾਰ ਤੇ ਜਿਹੜੇ ਕਰਾ ਕੇ ਦੇਣ ਦੀ ਕੋਸ਼ਿਸ਼ ਅਸੀਂ ਕਰਾਂਗੇ। ਇੱਕ ਲਗਭਗ ਪੁਰਾਣੇ ਰਾਜਪੁਰੇ ਦੀਆਂ ਜਿੰਨੀਆਂ ਵੀ ਆਊਟਰ ਕਲੋਨੀਜ਼ ਅਤੇ ਲਾਈਨ ਤੋਂ ਪਾਰ ਇੱਧਰਲਾ ਜਿਹੜਾ ਏਰੀਆ, ਉਹਦੇ ਤੇ 6.5 ਕਰੋੜ ਰੁਪਏ ਦੇ ਜਿਹੜੇ ਕੰਮ ਆ ਉਹ ਇਸ ਸਾਲ ਦੇ ਅੰਦਰ ਅੰਦਰ ਹੋਣਗੇ, ਇਹ ਮੈਂ ਤੁਹਾਨੂੰ ਕਹਿ ਕੇ ਚੱਲਿਆ। ਔਰ ਜਿਹੜਾ ਲਗਭਗ ਜਿਹਦੇ ਨਾਲ ਪੂਰੇ ਕੰਮ ਅਸੀਂ ਇਸ ਏਰੀਏ ਦੇ ਮੁਕੰਮਲ ਕਰਾ ਪਾਵਾਂਗੇ।
Rajpura से दिनेश सचदेवा की रिपोर्ट, ATV news. अगर आपने अभी तक हमारा चैनल सब्सक्राइब नहीं किया तो कृपया हमारा चैनल ज़रूर सब्सक्राइब करें ताकि लेटेस्ट न्यूज़ पहुंचे आप तक सबसे पहले।